ਮੈਂ ਤਾਂ ਪਹਿਲੀ ਵਾਰੀ ਸੁਣਿਆ ਵੀ ਭਿੰਡੀ ਦਾ ਸਲਾਦ ਹੁੰਦਾ ਹੈ ਨਾ ਜੀ?
ਬਿਲਕੁਲ, ਇੱਕ ਵਾਰੀ ਬੰਦਾ ਜਿਹੜਾ ਸਲਾਦ ਖਾ ਲੂਗਾ ਇਹਦਾ, ਤੁਸੀਂ ਆ ਜਿਹੜਾ ਗੋਡੇ ਗੋਡੇ ਚੱਕੀ ਫਿਰਦੇ ਹੋ, ਦਰਦ ਹੁੰਦਾ ਜੀ, ਸਾਡੇ ਆ ਹੁੰਦਾ।
ਹਾਂ। ਆਹੀ ਜੀ, ਤੁਸੀਂ ਦਾਅਵੇ ਕਰੀ ਜਾਂਦੇ ਹੋ ਵੱਖਰੀਆਂ ਚੀਜ਼ਾਂ ਵੱਖਰੀਆਂ ਚੀਜ਼ਾਂ।
ਹਾਂਜੀ ਸਰ।
ਮੈਂ ਨਾ ਜਿਹੜੇ ਲਗਭਗ ਪੰਜਾਬ 'ਚ ਸਲਾਦ ਹੁੰਦੇ ਨੇ ਸਾਰੇ ਖਾ ਖਾ ਦੇਖ ਲਏ, ਕੋਈ ਐਸਾ ਸਲਾਦ ਦੱਸ ਸਕਦੇ ਹੋ ਵੀ ਜਿਹੜਾ ਮੈਂ ਖਾਧਾ ਹੀ ਨਾ ਹੋਵੇ?
ਹਾਂਜੀ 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 ਬਿਲਕੁਲ ਭਾਜੀ, ਬਿਲਕੁਲ, ਸਾਡੇ ਕੋਲੇ ਮਿਲੂਗਾ। ਦੇਖੋ ਭਾਜੀ, ਭਿੰਡੀ ਦਾ ਸਲਾਦ ਲਾ ਔਰ ਹਾਂਜੀ ਹਾਂ ਹਾਂ ਨਾ ਨਾ ਸਰ, ਬਿਲਕੁਲ, ਮੈਂ ਮੈਂ ਕਿਹਾ ਬਿਨਾਂ ਲਾਲ ਛੱਡੇ ਬਹੁਤ ਸੋਹਣੀ ਔਰ ਮਿੱਠੀ ਪੂਰੀ ਐਨ ਪੂਰੀ।
ਭਿੰਡੀ ਦਾ ਸਲਾਦ ਜੀ? ਉਹਦਾ ਲਾਲਾਂ ਹੀ ਛੱਡੀ ਜਾਂਦੀ ਹੁੰਦੀ ਜੀ। ਅੱਛਾ ਜੀ, ਫਾਈਬਰ ਦੇ ਵਿੱਚ।
ਹਾਂਜੀ ਹਾਂ, ਔਰ ਦੇਖੋ ਲਾਜਵਾਬ ਚੀਜ਼ ਫਾਈਬਰ।
ਅੱਛਾ, ਆਹ ਲਾਲ ਭਿੰਡੀ ਹੈ ਜੀ, ਪਿਓਰ ਫਾਈਬਰ।
ਹਾਂਜੀ ਹਾਂ, ਬਹੁਤ ਪ੍ਰੋਟੀਨ, ਬਹੁਤ ਪ੍ਰੋਟੀਨ, ਹਾਂਜੀ, ਬਹੁਤ ਪ੍ਰੋਟੀਨ ਯੂਜ਼ ਆ।
ਅੱਛਾ ਜੀ।
ਤੇ ਇਹ ਤੋਂ ਇਲਾਵਾ ਵੀ ਸਾਡੇ ਕੋਲੇ ਸਰ ਸੈਲਰੀ, ਪਾਰਸਲੇ ਤੇ ਲੀਕ, ਜਿਹਨੂੰ ਲਸਣ ਦੀ ਇੱਕ ਨਸਲ ਕਹਿੰਦੇ ਨੇ, ਉਹ ਵੀ ਉਹ ਸਲਾਦ।
ਹੂੰ। ਅੱਛਾ, ਉਹ ਵੀ ਸਲਾਦ ਹੁੰਦੇ ਨੇ।
ਹਾਂਜੀ ਹਾਂ, ਉਹ ਸਰ ਸਾਰੇ ਸਾਰੇ ਸਲਾਦ ਆਪਣੇ ਕੋਲੇ ਮਿਲਦੇ ਨੇ, ਬਟ ਉਹਨਾਂ ਦਾ ਹੁਣ ਪੱਕਣ ਦਾ ਟਾਈਮ ਆ। ਆਪਾਂ ਫਾਰਮ 'ਚ ਚੱਲਾਂਗੇ, ਉੱਥੇ ਤੁਹਾਨੂੰ ਉਹਨਾਂ ਦੇ ਵੀ ਬਾਰੇ ਦੱਸਾਂਗੇ।
ਲਓ ਗੱਲ ਇਹ ਆ ਵੀ ਮੈਂ ਤਾਂ ਪਹਿਲੀ ਵਾਰੀ ਸੁਣਿਆ ਵੀ ਭਿੰਡੀ ਦਾ ਸਲਾਦ ਹੁੰਦਾ ਹੈ ਨਾ ਜੀ।
ਬਿਲਕੁਲ, ਇੱਕ ਸਾਡੇ ਕੋਲ ਹੋਰ ਨਵੀਂ ਆਈਟਮ ਆ ਸਰ, ਆ ਮਾਰੋ ਇੱਥੇ ਕੈਮਰਾ ਸਰ, ਪੀਲੀ ਜੁਗਣੀ, ਇਹ ਵੀ ਸਰ ਸਲਾਦ ਲਈ ਯੂਜ਼ ਹੁੰਦਾ।
ਹਾਂਜੀ ਹਾਂ ਜੀ, ਪੀਲੀ ਜੁਗਨੀ, ਇਹ ਕੀ ਹੈ ਜੀ? ਇਹ ਕੀ ਹੈ?
ਔਰ ਮੈਂ ਕਿਹਾ ਇੱਕ ਵਾਰੀ ਬੰਦਾ ਜਿਹੜਾ ਸਲਾਦ ਖਾ ਲੂਗਾ ਇਹਦਾ, ਤੁਸੀਂ ਆ ਜਿਹੜਾ ਗੋਡੇ ਗੋਡੇ ਚੱਕੀ ਫਿਰਦੇ ਹੋ, ਦਰਦ ਹੁੰਦਾ ਜੀ, ਸਾਡੇ ਆ ਹੁੰਦਾ, ਤੁਸੀਂ ਇਹ ਖਾਓ ਤਾਂ ਸਹੀ, ਤੁਹਾਡੀ ਆਟੋਮੈਟਿਕਲੀ ਕੈਲਸ਼ੀਅਮ ਪੂਰੀ ਹੋਊਗੀ ਸਰ।
ਅੱਛਾ ਜੀ। ਹਾਂ ਹਾਂ। ਅੱਛਾ ਜੀ। ਲਓ ਜੀ ਮਿੱਤਰੋ, ਪੀਲੀ ਜੁਗਨੀ ਆ ਸਲਾਦ ਦੇ ਵਿੱਚ ਦਾ ਬੈਸਟ ਆ, ਚੱਕ ਲਓ ਕਰਾਂ।
ਹਾਂਜੀ ਹਾਂ ਸਰ, ਬਿਲਕੁਲ।